ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ ਦੋਸਤੋ ਬਣਾ ਰਹੇ ਆ ਪਿੰਡ ਵੈਰੋਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਪੈਂਦਾ। ਅੱਜ ਦੀ ਵੀਡੀਓ 'ਚ ਦੋਸਤੋ ਟੋਪ ਦੀ ਤੁਹਾਨੂੰ ਇੱਕ ਵੈੜ ਵਿਖਾਉਣੀ ਆ। ਸਾਰੀ ਡਿਟੇਲ ਬਾਈ ਤੋਂ ਲੈ ਲਾਂਗੇ। ਘਰ ਦੀ ਵੈੜ ਆ, ਕੋਈ ਵਪਾਰ ਦਾ ਕੰਮ ਨਹੀਂ, ਘਰੇ ਬਾਈ ਦੇ ਪਸ਼ੂ ਦੁੱਧ ਤੇ ਲਾਏ ਵਿਆ। ਇਹਦੀ ਮਾਂ ਵੀ ਦੋਸਤੋ ਆਪਾਂ ਵੀਡੀਓ ਦੇ ਵਿੱਚ ਹੀ ਵਿਖਾ ਦੇਣੀ ਆ। ਦੇਖ ਸਕਦੇ ਆ, ਬਹੁਤ ਚੰਗੀ ਵੱਛੀ ਆ ਤੇ ਪਲੀ ਸੰਭੀ ਵੀ ਚੰਗੀ ਆ, ਚੰਗੇ ਕੱਦ ਕਾਠ ਵਾਲੀ ਤੇ ਚੰਗੀ ਵੇਲ ਵਾਲੀ ਆ ਦੋਸਤੋ। ਕੱਦ ਪੂਰਾ ਚੰਗਾ ਗਾ, ਵੀਡੀਓ 'ਚ ਭਲਾਂ ਦੀ ਦੇਖਣ ਨੂੰ ਛੋਟੀ ਲੱਗੇ, ਪੂਰੇ ਫੁੱਲ ਵੱਡੇ ਕੱਦ ਕਾਠ ਵਾਲੀ ਆ। ਤੇ ਸਾਰੀ ਡਿਟੇਲ ਬਾਈ ਤੋਂ ਲੈ ਲਾਂਗੇ। ਜਿਹੜੇ ਵੀ ਚੈਨਲ ਤੇ ਪਹਿਲੀ ਵਾਰ ਜੁੜੇ ਆ ਉਹਨਾਂ ਨੂੰ ਜ਼ਰੂਰ ਰਿਕਵੈਸਟ ਆ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਤੇ ਜੇ ਕਿਸੇ ਨੇ ਵੀਡੀਓ ਬਣਾਉਣੀ ਹੋਵੇ, ਮੇਰਾ ਨੰਬਰ ਪਚਾਨਵੇਂ ਨੌ ਛੱਬੀ ਛੱਬੀ ਨੌ ਇਕਵੰਜਾ, ਇਹ 'ਤੇ ਕਨੈਕਟ ਕਰ ਸਕਦੇ ਆ। ਅੱਜ ਨਾ ਦੋਸਤੋ ਬੱਦਲਵਾਈ ਜੀ ਕਰਕੇ ਤੇ ਦੂਜੇ ਪਸ਼ੂ ਬਾਈ ਦੇ ਅੰਦਰ ਖੜਿਆ ਉਹ ਵੀ ਵਿਖਾ ਦਾਂਗੇ। ਇਹ ਵੀਡੀਓ ਬਣਾਉਣੀ ਕਰਕੇ ਬਾਹਰ ਕੱਢ ਲਈ ਸੀ। ਦੇਖ ਸਕਦੇ ਆ, ਸਾਰੀ ਡਿਟੇਲ ਲੈ ਲੈਣੇ ਬਾਈ ਤੋਂ, ਕਰਦੇ ਗੱਲ। ਸਤਿ ਸ਼੍ਰੀ ਅਕਾਲ ਬਾਈ, ਨਾਮ ਦੱਸ ਦੇ ਬਾਈ।
ਸਤਿ ਸ੍ਰੀ ਅਕਾਲ ਬਾਈ। ਨਾਮ ਸ਼ਿੰਦਾ ਸਿੰਘ ਬਾਈ।
ਠੀਕ ਆ, ਵੈੜ ਆਪਣੀ ਘਰ ਦੀ ਆ?
ਘਰ ਦੀ ਆ ਬਾਈ।
ਠੀਕ ਆ, ਤੇ ਕਿੰਨੇ ਦਿਨ ਰਹਿੰਦੇ ਇਹਦੇ ਸੂਣ ਦੇ?
ਇਹਦੇ ਪੱਚੀ ਨੂੰ ਦਿਨ ਪੂਰੇ ਆ, ਪੱਚੀ ਤਰੀਕ ਨੂੰ ਫਰਵਰੀ।
ਠੀਕ ਆ, ਪੱਚੀ ਤਰੀਕ ਨੂੰ। ਤੇ ਉਮਰ ਇਹਦੀ ਕਿੰਨੀ ਹੋਊਗੀ?
ਇਹ ਦੋ ਸਾਲ ਤੋਂ ਬਾਅਦ ਮਹੀਨਾ ਪੰਦਰਾਂ ਦਿਨ ਹੀ ਉੱਤੇ ਆ, ਦੋ ਦੰਦ ਆ ਵੱਛੀ।
ਠੀਕ, ਦੋ ਦੰਦ ਆ ਯਾਨੀ ਕਿ ਦੋਸਤੋ, ਜੇ ਦਿਖਾ ਦੂਗੀ ਤਾਂ ਠੀਕ ਆ, ਨਹੀਂ ਬਾਕੀ ਕੋਈ ਨਹੀਂ, ਕੋਈ ਚੱਕਰ ਨਹੀਂ।
ਪੱਟ ਕੇ ਵਿਖਾਉਣੀ ਤਾਂ ਵਿਖਾ ਦਿੰਦੇ ਆ।
ਆਪਣੇ ਮੇਰੇ ਵੇਖੇ ਵੀ ਆ ਦੋਸਤੋ, ਦੋਂਦੀ ਆ ਇਹ ਮੂੰਹੋਂ। ਤੇ ਕਿੰਨੇ ਕੁ ਦੁੱਧ ਵਾਲੀ ਗਾਂ ਦੀ ਇਹ ਵੱਛੀ ਆ?
ਇਹਦਾ ਬਾਈ ਪੱਚੀ ਪਲੱਸ ਦੁੱਧ ਆ, ਪੱਚੀ ਕਿੱਲੋ ਇਹਦੀ ਮਾਂ ਦਾ।
ਪੱਚੀ ਕਿੱਲੋ।
ਹਾਂ, ਇਹ ਹੁਣ ਅਗਲਾ ਆਪੇ ਅੰਦਾਜ਼ਾ ਲਾ ਲੂਗਾ ਆਪਦਾ, ਆਪਣੀ ਘਰ ਦੀ ਨਾਰਮਲ ਸੇਵਾ ਤੇ
ਬਾਕੀ ਆਪਦਾ। ਠੀਕ ਆ, ਇਹਦੀ ਮਾਂ ਤਾਂ ਆਪਣੇ ਕੋਲ ਹੀ ਅੰਦਰ ਖੜੀ ਆ, ਉਹ ਉਹ ਦਿਖਾ ਦਿੰਨੇ ਦੋਸਤੋ।
ਕੋਲੇ ਹੀ ਆਪਣੇ। ਹਾਂ, ਉਹ ਅੰਦਰ ਬੰਨੀ ਦਿਖਾ ਦਿੰਦੇ ਆ।
ਦੋਸਤੋ ਸਾਢੇ ਪੰਜ ਵਜੇ ਦਾ ਟਾਈਮ ਆ, ਚੋਈ ਵੀ ਆ, ਹਵਾਨਾ ਇਹਦਾ ਵੀ ਦੇਖ ਸਕਦੇ ਕਰਮ ਵਾਲੀ ਦਾ। ਇਸ ਗਾਂ ਦੀ ਵੱਛੀ ਆ ਦੋਸਤੋ ਉਹ। ਇਹ ਬਾਈ ਹੁਣ ਕਿੰਨਵਾਂ ਸੂਆ ਸੂਈ ਵੀ ਆ?
ਇਹ ਤਾਂ ਯਾਰ ਹੋਊਗੀ ਮਤਲਬ ਪੰਜਵੇਂ ਛੇਵੇਂ ਸੂਏ ਹੋਊਗੀ। ਇਹਦਾ ਆਪਾਂ ਨਾ ਸੇਲ ਕਰਨੀ ਆ, ਵੱਛੀਆਂ ਹੀ ਦਿੰਦੀ ਇਹਦਾ ਕਰਮਾਂ ਵਾਲੀ।
ਹਾਂ ਹਾਂ ਹਾਂ, ਠੀਕ ਆ,
ਹਾਂ,
ਦੇਖ ਸਕਦੇ ਆ ਦੋਸਤੋ। ਤੇ ਇਹ ਆਪ ਪਤਾ ਕਿਹੜੇ ਸੀਮਨ ਦੀ ਆ ਕਿ ਨਹੀਂ?
ਇਹ ਡੈਨਮਾਰਕ ਦੀ ਆ ਬਾਈ, ਇਹ ਨਹੀਂ ਪਤਾ ਵੀ ਸੀਮਨ ਕਿਹੜਾ, ਡਾਕਟਰ ਕਹਿੰਦੇ ਵੀ ਡੈਨਮਾਰਕ ਦਾ ਟੀਕਾ।
ਠੀਕ ਆ, ਜਿਹੜਾ ਹੁਣ ਗਾਂ ਉਹ ਆਪਾਂ ਸਾਂਭਿਆ ਕਿ ਨਹੀਂ ਸਾਂਭਿਆ?
ਹਾਂ, ਇਹਦੇ ਗਾਂਹ ਵੀ ਚੰਗਾ ਹੀ ਲੱਗਾ ਟੀਕਾ, ਉਹ ਸਾਂਭਿਆ ਸੁੰਭਿਆ ਨਹੀਂ ਗਾ।
ਜਾਣੀ ਕਿ ਟੀਕਾ ਪੂਰਾ ਵਧੀਆ ਲੱਗਾ।
ਹਾਂ, ਟੀਕਾ ਪੂਰਾ ਚੰਗਾ ਹੀ ਲਵਾਇਆ।
ਠੀਕ ਆ, ਕੱਦ ਕਾਠ ਦੋਸਤੋ ਚੰਗਾ ਗਾ, ਸੀਲ ਸ਼ਰੀਫ ਆ, ਨਹੀਂ ਓਪਰੇ ਬੰਦੇ ਤੋਂ ਪਸ਼ੂ ਡਰਦਾ ਹੁੰਦਾ। ਤੋਰਦੀ ਬਈ ਘਰੇ ਪਸ਼ੂ ਦੋਸਤੋ ਤੁਹਾਨੂੰ ਵੀਡੀਓ 'ਚ ਵਿਖਾ ਦਿਆ। ਕੁਛ ਪਸ਼ੂ ਮੱਝਾਂ ਇੱਧਰ ਸਾਹਮਣੇ ਖੜੀਆਂ, ਦੁੱਧ ਤੇ ਲਾਏ ਵੇ ਆ, ਕੋਈ ਵਪਾਰ ਦਾ ਕੰਮ ਨਹੀਂ। ਹਵਾਨਾ ਚੰਗਾ ਬਣਾਉਂਦੀ ਆਉਂਦੀ ਆ। ਕਿੰਨੀ ਤਰੀਕ ਨੂੰ ਦਿਨ ਪੂਰੇ ਆ ਇਹਦੇ?
ਪੱਚੀ ਫਰਵਰੀ ਨੂੰ।
ਪੱਚੀ ਫਰਵਰੀ ਨੂੰ ਦੋਸਤੋ, ਪੰਜ ਦਿਨ ਇਹਦੇ ਬਾਕੀ, ਅੱਜ ਵੀਹ ਤਰੀਕ ਹੋ ਗਈ। ਮੋੜ ਲਾ ਮੋੜ ਲਾ। ਬਾਕੀ ਮੂੰਹ ਮੱਥਾ ਦੇਖ ਸਕਦੇ ਆ, ਬੋਦੀ ਵਾਲੀ ਵਹਿੜ ਆ ਦੋਸਤੋ। ਕੱਦ ਕਾਠ ਚੰਗਾ, ਪਲੀ ਸੰਭੀ ਵੀ ਠੀਕ ਆ।
ਦੁੱਧ ਪਹਿਲੇ ਸੂਏ 'ਚ ਵੀ ਇਹਨੂੰ ਦੋਸਤੋ ਚੰਗਾ ਪਾਉਣਾ ਚਾਹੀਦਾ। ਬਾਕੀ ਥਣ ਬਹੁਤ ਸੋਹਣਾ, ਮੁੱਠੀ ਦੀ ਚਵਾਈ ਵਾਲਾ ਸੋਹਣਾ ਥਣ ਦੋਸਤੋ ਕੱਢਿਆ ਵੈੜ ਨੇ। ਕੁਛ ਦਿਨ ਉੱਤੇ ਵੀ ਲਿਜਾ ਸਕਦੀ ਆ। ਬਾਕੀ ਦੇਖ ਸਕਦੇ ਆ, ਚਾਰੇ ਥਣ ਗੈਪ ਚ ਨਿਖੜਵੇਂ ਲੱਗੇ ਵੇ ਆ। ਮੁੱਲ ਇਹਦਾ ਹੋਊਗਾ ਬਾਈਆਂ ਦਾ ਵੀ ਜਾਇਜ਼। ਤੇ ਮੁੱਲ ਬਾਈ ਇਹਦਾ?
ਇਹਦਾ ਮੁੱਲ ਵੀਡੀਓ ਫੋਨ ਤੇ ਕਰ ਲਾਂਗੇ ਬਾਈ, ਜਾਇਜ਼ ਹੀ ਪਾਵਾਂਗੇ ਮੁੱਲ ਆਪਾਂ।
ਠੀਕ ਆ, ਹੋਊਗਾ ਯਾਨੀ ਕਿ ਫੋਨ ਤੇ ਹੋਊਗਾ ਜਾਇਜ਼। ਦੋਸਤੋ, ਰੰਗ ਪ੍ਰਿੰਟ ਬਹੁਤ ਵਧੀਆ ਵੈੜ ਦਾ। ਤੇ ਫੋਨ ਨੰਬਰ ਆ?
ਵੀਹ ਅੱਠ ਸੌ ਸੱਤ।
ਨੜਿਨਵੇਂ ਅੱਠ ਸੌ ਅੱਸੀ ਵੀਹ ਅੱਠ ਸੌ ਸੱਤ।
ਵੀਹ ਅੱਠ ਸੌ ਸੱਤ। ਹਾਂ।
ਇਹ ਦੋਸਤੋ ਬਾਈ ਦਾ ਨੰਬਰ ਆ, ਇਹ ਨੰਬਰ ਤੇ ਕਨੈਕਟ ਕਰ ਲਿਓ। ਦੇਖ ਸਕਦੇ ਆ, ਮੂੰਹ ਮੱਥੇ ਦੀ ਵੀ ਦੇਖ ਸਕਦੇ ਆ, ਧਲਿਆਰਾ ਸ਼ੌਂਕ ਨਾਲ ਹੀ ਪਾਤਾ ਗਾ। ਤੇ ਬਾਕੀ ਬਾਈ ਦਾ ਦੇਖ ਸਕਦੇ ਸੰਗਲ ਪਾਇਆ ਵਾ। ਵੀਡੀਓ ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਵੀਡੀਓ ਦੇਖਣ ਲਈ ਤਹਿ ਦਿਲੋਂ ਸਾਰੇ ਵੀਰਾਂ ਦਾ ਧੰਨਵਾਦ।